ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ ਵਿੱਚੋਂ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਸੰਵੇਦਨਸ਼ੀਲ ਅਤੇ ਅਜਿਹਾ ਨੌਜਵਾਨ ਜਿਸ ਨੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ, ਉਹਦੀ ਜੀਵਨ ਗਾਥਾ ਬਾਰੇ ਕੁਝ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗਿਆ। ਇਸ ਦਾ ਨਾਮ ਹੈ ਰੱਖਿਆ ਮੈਂ ਬੇਮਿਸਾਲ ਜੰਗਬਾਜ। ਸੰਨ 1992 ਤੱਕ ਰੂਸ ਜਾਣੀ ਕਿ ਸੋਵੀਅਤ ਯੂਨੀਅਨ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਸੀ। ਮੌਸਮ ਅਤਿਅੰਤ ਠੰਡਾ ਸੀ ਇੱਥੋਂ ਦਾ। ਇਸ ਦੇ ਬਹੁਤ ਵੱਡੇ ਭੂਖੰਡ ਸਾਇਬੇਰੀਆ ਵਿੱਚ ਤਾਂ ਠੰਡ ਸਿਫਰ ਤੋਂ ਵੀ 40 ਡਿਗਰੀ ਹੇਠਾਂ ਚਲੀ ਜਾਂਦੀ ਹੈ। ਦੇਸ਼ ਦੇ ਹਾਕਮ ਆਪਣੇ ਵਿਰੋਧੀਆਂ ਨੂੰ ਖਤਮ ਕਰਨ ਵਾਸਤੇ ਸਾਇਬੇਰੀਆ ਦੀ ਕਿਸੇ ਜੇਲ੍ਹ ਵਿੱਚ ਬੰਦ ਕਰ ਦਿੰਦੇ ਸਨ। ਜੀਵਤ ਰਹਿਣ ਲਈ ਸਾਧਨ ਪੂਰੇ ਨਾ ਹੋਣ ਕਰਕੇ ਕੁਝ ਹੀ ਸਮੇਂ ਅੰਦਰ ਆਦਮੀ ਦਮ ਤੋੜ ਜਾਂਦਾ ਸੀ। ਸੰਨ 1917 ਤੋਂ 1992 ਤੱਕ ਉੱਥੇ ਰੂਸ ਵਿੱਚ ਕਮਿਊਨਿਸਟ ਪਾਰਟੀ ਦਾ ਕਠੋਰ ਰਾਜ ਚੱਲਦਾ ਰਿਹਾ। ਦੇਸ਼ ਅੰਦਰ ਇੰਨੀ ਬੇਚੈਨੀ ਅਤੇ ਬਦਅਮਨੀ ਦਾ ਮਾਹੌਲ ਬਣ ਗਿਆ ਕਿ ਹਜ਼ਾਰਾਂ ਬੰਦਿਆਂ ਨੂੰ ਗੋਲੀਆਂ ਨਾਲ ਛਾਲਣੀ ਕਰਨ ਤੋਂ ਬਾਅਦ ਵੀ ਬਗਾਵਤ ਨਾ ਰੁਕੀ। ਅੰਤ ਰੂਸ ਦੇਸ਼ ਦੇ 15 ਦੇਸ਼ ਬਣ ਗਏ ਅਤੇ ਸਾਰਾ ਰੂਸ ਟੁਕੜੇ ਟੁਕੜੇ ਹੋ ਗਿਆ। ਇਸ ਸਮੇਂ ਤੋਂ ਹੋਰ ਪਿੱਛੇ ਚਲੇ ਜਾਈਏ ਤਾਂ ਇੱਕ ਦੇਸ਼ ਸੀ ਦਾਗਸਤਾਨ, ਉਹ ਵੀ ਇਸੇ ਰੂਸ ਦੇ ਵਿੱਚ ਹੀ ਸੀ। ਇਹ ਬਹੁਤ ਤੇਲ ਭੰਡਾਰਾਂ ਵਾਲਾ ਜਾਂ ਸੋਨੇ ਚਾਂਦੀ ਦੀਆਂ ਖਾਣਾਂ ਵਾਲਾ ਦੇਸ਼ ਸੀ, ਦੇਸ਼ ਵੀ ਨਹੀਂ ਸੀ। ਇਲਾਕਾ ਵੀ ਬਹੁਤ ਜ਼ਿਆਦਾ ਇਹਨਾਂ ਕੋਲ ਨਹੀਂ ਸੀ। ਰੂਸ ਵਿੱਚ ਜਦੋਂ ਬਾਦਸ਼ਾਹੀ ਢੰਗ ਨਾਲ ਰਾਜ ਚੱਲਦਾ ਸੀ ਤਾਂ ਰਾਜੇ ਨੇ ਸੁਤੰਤਰ ਦੇਸ਼ ਦਾਗਸਤਾਨ 'ਤੇ ਚੜ੍ਹਾਈ ਕਰ ਦਿੱਤੀ। ਉਸ ਛੋਟੇ ਜਿਹੇ ਦੇਸ਼ ਦੀ ਸੁਤੰਤਰ ਹਸਤੀ ਖਤਮ ਕਰਕੇ ਆਪਣੇ ਦੇਸ਼ ਨਾਲ ਰਲਾ ਲਿਆ। ਆਪਣੇ ਦੇਸ਼ ਦੀ ਆਜ਼ਾਦੀ ਵਾਸਤੇ ਸੂਰਮਿਆਂ ਨੇ ਗੁਰੀਲਾ ਜੰਗ ਸ਼ੁਰੂ ਕਰ ਦਿੱਤੀ। ਬਹੁਤ ਲੰਮਾ ਸਮਾਂ ਇਹ ਜੰਗ ਚੱਲਦੀ ਰਹੀ। ਲੜਾਕੇ ਨੌਜਵਾਨ ਜੰਗਲਾਂ ਪਹਾੜਾਂ ਵਿੱਚ ਲੁਕ ਕੇ ਜੰਗੀ ਤਿਆਰੀਆਂ ਕਰਦੇ। ਇਹਨਾਂ ਵਿੱਚੋਂ ਇੱਕ ਨੌਜਵਾਨ ਉੱਭਰ ਕੇ ਸਾਰੇ ਖਾੜਕੂਆਂ ਦਾ ਚਹੇਤਾ ਬਣ ਗਿਆ, ਲੀਡਰ ਬਣ ਗਿਆ। ਇਸ ਦਾ ਨਾਮ ਸੀ ਸ਼ਮੀਲ। ਇਸ ਬਹਾਦਰ ਦੀ ਸਿਆਣਪ, ਦਲੇਰੀ ਅਤੇ ਆਪਣੇ ਲੋਕਾਂ ਪ੍ਰਤੀ ਵਫਾਦਾਰੀ ਨੂੰ ਵੇਖ ਪਰਖ ਕੇ ਸਾਰੇ ਖਾੜਕੂ ਗਰੁੱਪਾਂ ਨੇ ਸ਼ਮੀਲ ਨੂੰ ਆਪਣਾ ਆਗੂ ਪ੍ਰਵਾਨ ਕਰ ਲਿਆ। ਮਾਮੂਲੀ ਸਾਧਨਾਂ ਨਾਲ ਘੱਟ ਗਿਣਤੀ ਦੇਸ਼ ਭਗਤਾਂ ਦੀ ਇਹ ਛੋਟੀ ਜਿਹੀ ਫੌਜ ਦੁਨੀਆ ਦੇ ਸਭ ਤੋਂ ਵੱਡੇ ਬਾਦਸ਼ਾਹ ਜ਼ਾਰ, ਰੂਸ ਵਿੱਚ ਰਾਜੇ ਨੂੰ ਜ਼ਾਰ ਕਹਿੰਦੇ ਨੇ, ਬਾਦਸ਼ਾਹ ਵਿਰੁੱਧ ਆਜ਼ਾਦੀ ਦੀ ਲੜਾਈ ਇਹ ਪਾਰਟੀ ਲੜਨ ਲੱਗ ਪਈ। ਜਿਵੇਂ ਕਿ ਅਕਸਰ ਹੁੰਦਾ ਹੈ, ਇੱਕ ਪਾਸੇ ਬੇਅੰਤ ਸਰਕਾਰੀ ਸਾਧਨ, ਪੈਸਾ, ਹਥਿਆਰ, ਲੜਨ ਮਰਨ ਲਈ ਫੌਜੀ, ਦੂਜੇ ਪਾਸੇ ਅਣਸਿੱਖੀਏ ਨੌਜਵਾਨ, ਲੋਕਾਂ ਦੇ ਘਰਾਂ ਵਿੱਚੋਂ ਮੰਗ ਪਿੰਨ ਕੇ ਖਾਣਾ, ਸ਼ਹਿਰਾਂ ਪਿੰਡਾਂ ਵਿੱਚੋਂ ਕੁਝ ਹਮਦਰਦਾਂ ਨੇ ਦੇ ਦੇਣਾ। ਅਗਲੀ ਕਮਾਈ ਸੀ ਬੈਂਕਾਂ ਲੁੱਟਣੀਆਂ ਜਾਂ ਸਰਕਾਰੀ ਟੌਟਾਂ ਦੇ ਘਰਾਂ ਵਿੱਚੋਂ ਡਾਕੇ ਮਾਰਨੇ। ਬਗਾਵਤ ਵੱਧਦੀ ਗਈ। ਲੋਕਾਂ ਦੀ ਹਮਦਰਦੀ ਆਪਣੇ ਪੁੱਤਰਾਂ ਪ੍ਰਤੀ ਹੋਰ ਗਹਿਰੀ ਹੁੰਦੀ ਗਈ। ਸਾਰੀਆਂ ਖਬਰਾਂ ਦੇਸ਼ ਦੇ ਰਾਜੇ ਜ਼ਾਰ ਕੋਲ ਪਹੁੰਚਦੀਆਂ। ਦੇਸ਼ ਦਾ ਇਹ ਇਲਾਕਾ ਕਾਬੂ ਵਿੱਚ ਨਾ ਆਉਣ ਕਰਕੇ ਜ਼ਾਰ ਨੇ ਜੰਗਬਾਜ਼ ਮੁਖੀਆਂ ਦੇ ਸਿਰਾਂ 'ਤੇ ਵੱਡੇ ਵੱਡੇ ਇਨਾਮਾਂ ਦਾ ਐਲਾਨ ਕਰ ਦਿੱਤਾ। ਪਿੰਡ ਪਿੰਡ ਡੌਂਡੀ ਪਿਟਵਾਈ ਗਈ ਕਿ ਇਹਨਾਂ ਖਾੜਕੂਆਂ ਦੇ ਮੁਖੀ ਸ਼ਮੀਲ ਦੀ ਦੱਸ ਪਾ ਕੇ ਗ੍ਰਿਫਤਾਰ ਕਰਾਉਣ ਵਾਲੇ ਨੂੰ 5 ਸੇਰ ਸੋਨਾ ਇਨਾਮ ਵਿੱਚ ਦਿੱਤਾ ਜਾਵੇਗਾ। ਉਸ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਜੇ ਚਾਹੇ ਤਾਂ ਚੰਗੀ ਸਰਕਾਰੀ ਨੌਕਰੀ ਵੀ ਦਿੱਤੀ ਜਾਵੇਗੀ। ਇਸੇ ਤਰ੍ਹਾਂ ਹੋਰ ਨਾਮੀ ਜੰਗਬਾਜ਼ਾਂ ਨੂੰ ਫੜਾਉਣ ਵਾਲਿਆਂ ਲਈ ਬਹੁਤ ਵੱਡੇ ਇਨਾਮ ਦਿੱਤੇ ਜਾਣਗੇ। ਇੱਕ ਮਹੀਨਾ ਲੰਘਿਆ ਸੀ। ਇਸ ਲਾਲਚ ਵਾਲੇ ਹੋਕਾ ਫਿਰੇ ਨੂੰ ਵੀ ਕਿ ਸ਼ਮੀਲ ਜੰਗਬਾਜ਼ ਦੀ ਛੁਪਣਗਾਹ ਨੂੰ ਫੌਜ ਨੇ ਘੇਰਾ ਪਾ ਲਿਆ। ਲਗਾਤਾਰ ਦੀ ਲੰਮੀ ਨਾਕੇਬੰਦੀ ਕਾਰਨ ਸ਼ਮੀਲ ਦੇ ਸਾਥੀਆਂ ਕੋਲੋਂ ਖਾਣ ਪਾਣ ਸਭ ਖਤਮ ਹੋ ਗਿਆ। ਦੂਰ ਮਾਰ ਕਰਨ ਵਾਲੇ ਹਥਿਆਰਾਂ ਦਾ ਗੋਲੀ ਬਾਰੂਦ ਮੁੱਕ ਗਿਆ। ਭੁੱਖ ਪਿਆਸ ਨਾਲ ਸਰੀਰ ਨਿਢਾਲ ਹੋ ਗਏ। ਕਈਆਂ ਨੂੰ ਬਿਮਾਰੀ ਨੇ ਖਤਮ ਕਰ ਦਿੱਤਾ। ਇੱਧਰੋਂ ਫੌਜ ਨੂੰ ਸਖਤ ਹੁਕਮ ਸੀ ਕਿ ਸ਼ਮੀਲ ਨੂੰ ਹਰ ਹਾਲਤ ਵਿੱਚ ਜਿਉਂਦਿਆਂ ਜੀ ਪਕੜਨਾ ਹੈ। ਇਸ ਤੋਂ ਕਈ ਕੰਮ ਲੈਣੇ ਹਨ। ਜ਼ਾਰ ਦੇ ਪੈਰੀਂ ਪੈਣ ਲਈ ਇਸ ਨੂੰ ਮਜਬੂਰ ਕਰਨਾ ਹੈ। ਆਪਣੇ ਕਿੰਨੇ ਸਾਰੇ ਸਿਪਾਹੀ ਮਰਵਾ ਕੇ ਸ਼ਮੀਲ ਨੂੰ ਸਾਥੀਆਂ ਸਮੇਤ ਫੌਜ ਨੇ ਗ੍ਰਿਫਤਾਰ ਕਰ ਲਿਆ। ਫੜੇ ਗਏ ਜੰਗਬਾਜ਼ਾਂ ਨੂੰ ਲੋੜ ਮੁਤਾਬਕ ਪਾਣੀ, ਖਾਣਾ ਆਦਿਕ ਦਿੱਤਾ ਜਾਣ ਲੱਗਾ। ਉੱਧਰ ਜ਼ਾਰ ਨੂੰ ਖਬਰ ਪਹੁੰਚਾਈ ਗਈ ਕਿ ਮਹਾਨ ਜੰਗਬਾਜ਼ ਸ਼ਮੀਲ ਸਹੀ ਸਲਾਮਤ ਪਕੜ ਲਿਆ ਹੈ। ਅੱਗੋਂ ਦੱਸਿਆ ਜਾਵੇ ਕੀ ਕਰਨਾ ਹੈ। ਜ਼ਾਰ ਵੱਲੋਂ ਹੁਕਮ ਆ ਗਿਆ ਕਿ ਬਿਨਾਂ ਕੋਈ ਤਕਲੀਫ ਦਿੱਤੇ ਸਖਤ ਪਹਿਰੇ ਹੇਠ ਸ਼ਮੀਲ ਅਤੇ ਉਸਦੇ ਸਾਥੀਆਂ ਨੂੰ ਪੀਟਰਬਰਗ ਭੇਜ ਦਿਓ। ਹੁਕਮ ਦੀ ਪਾਲਣਾ ਕੀਤੀ ਗਈ। ਘੋੜਾ ਬੱਗੀਆਂ ਦਾ ਕਾਫਲਾ ਤਿਆਰ ਕੀਤਾ ਗਿਆ। ਸਾਰਿਆਂ ਨੂੰ ਬੇੜੀਆਂ ਪਾਈਆਂ ਗਈਆਂ। ਅੱਗੇ ਪਿੱਛੇ ਮਜ਼ਬੂਤ ਪਹਿਰਾ ਲਾਇਆ ਗਿਆ ਤੇ ਕਾਫਲਾ ਪੀਟਰਬਰਗ ਲਈ ਰਵਾਨਾ ਹੋ ਗਿਆ।
ਬਹੁਤ ਦੂਰ ਦੇ ਇਲਾਕੇ ਵਿੱਚੋਂ ਚੱਲ ਕੇ 2 ਮਹੀਨਿਆਂ ਵਿੱਚ ਘੋੜਾ ਗੱਡੀਆਂ ਅਤੇ ਪੈਦਲ ਚੱਲਦੇ ਫੌਜੀ ਪੀਟਰਬਰਗ ਪਹੁੰਚ ਗਏ। ਜ਼ਾਰ ਜੀ ਨੂੰ ਖ਼ਬਰ ਦਿੱਤੀ ਗਈ। ਕੈਦੀਆਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਗਿਆ। ਰਾਜੇ ਦੇ ਹੁਕਮ ਮੁਤਾਬਕ ਸ਼ਮੀਲ ਨਾਲ ਬਹੁਤ ਹੀ ਨਰਮਾਈ ਵਾਲਾ ਵਰਤਾਓ ਕੀਤਾ ਗਿਆ। ਸ਼ਮੀਲ ਦੀ ਆਪਣੇ ਲੋਕਾਂ ਦੇ ਮਨਾਂ ਵਿੱਚ ਡੂੰਘੀ ਛਾਪ ਲੱਗ ਚੁੱਕੀ ਸੀ। ਰਾਜਾ ਸਮਝਦਾ ਸੀ ਕਿ ਸ਼ਮੀਲ ਨਾਲ ਕੀਤਾ ਮੰਦਾ ਵਿਹਾਰ ਉਸ ਦੇ ਲੋਕਾਂ ਦੀਆਂ ਭਾਵਨਾ ਨੂੰ ਭੜਕਾ ਦੇਵੇਗਾ। ਉੱਥੇ ਸ਼ਾਂਤੀ ਬਣਾਈ ਰੱਖਣ ਲਈ ਸ਼ਮੀਲ ਨੂੰ ਹਰ ਹਾਲਤ ਵਿੱਚ ਬਚਾ ਕੇ ਰੱਖਿਆ ਜਾਵੇ। ਜੇ ਸੰਭਵ ਹੋ ਸਕੇ ਤਾਂ ਚੰਗੀ ਸਰਕਾਰੀ ਨੌਕਰੀ 'ਤੇ ਇਸ ਨੂੰ ਲਾਇਆ ਜਾਵੇ। ਅਗਲੇ ਦਿਨ ਸ਼ਮੀਲ ਨੂੰ ਜੇਲ੍ਹ ਵਿੱਚੋਂ ਕੱਢ ਕੇ ਰਾਜੇ ਸਾਹਮਣੇ ਲਿਆਂਦਾ ਗਿਆ। ਝੁਕ ਕੇ ਨਮਸਕਾਰ ਕਰਨ ਲਈ ਕਿਹਾ ਗਿਆ। ਸ਼ਮੀਲ ਅਡੋਲ ਸਿੱਧਾ ਤਣਿਆ ਖਲੋਤਾ ਰਿਹਾ। ਰਾਜਾ ਖੁਦ ਕੁਰਸੀ ਤੋਂ ਉੱਠਿਆ, ਅੱਗੇ ਵਧਿਆ ਤੇ ਸ਼ਮੀਲ ਨਾਲ ਹੱਥ ਮਿਲਾ ਕੇ ਸਵਾਗਤ ਕੀਤਾ। ਹੱਥਕੜੀਆਂ ਬੇੜੀਆਂ ਉਤਾਰਨ ਲਈ ਆਖਿਆ। ਆਪਣੇ ਨੇੜੇ ਕੁਰਸੀ 'ਤੇ ਬਿਠਾ ਲਿਆ। ਡਰ ਅਤੇ ਪਿਆਰ ਦੇ ਮਿਲਵੇਂ ਹਥਿਆਰ ਦੀ ਵਰਤੋਂ ਕਰਕੇ ਜ਼ਾਰ ਉਸ ਨੂੰ ਆਪਣੀ ਇੱਛਾ ਮੁਤਾਬਕ ਵਰਤਣਾ ਚਾਹੁੰਦਾ ਸੀ। ਅੱਗੋਂ ਦੋਵਾਂ ਦੀ ਗੱਲਬਾਤ ਕੁਝ ਇਉਂ ਹੋਈ। ਜ਼ਾਰ ਆਖਣ ਲੱਗਿਆ, ਸ਼ਮੀਲ ਭਾਈ, ਤੇਰੀ ਬਹਾਦਰੀ ਦੀਆਂ ਬੜੀਆਂ ਧੁੰਮਾਂ ਨੇ ਸਾਰੇ ਦੇਸ਼ ਵਿੱਚ। ਤੂੰ ਆਪਣੇ ਲੋਕਾਂ ਦਾ ਮਨ ਜਿੱਤ ਲਿਆ ਹੈ। ਮੈਂ ਤੇਰੀ ਬਹੁਤ ਇੱਜ਼ਤ ਕਰਦਾ ਹਾਂ। ਤੇਰੇ ਵਰਗੇ ਸੂਰਮੇ ਨਿੱਤ ਨਿੱਤ ਪੈਦਾ ਨਹੀਂ ਹੋਇਆ ਕਰਦੇ। ਸ਼ਮੀਲ ਬੋਲਿਆ, ਇਸ ਪ੍ਰਸ਼ੰਸਾ ਲਈ ਸ਼ੁਕਰੀਆ, ਪਰ ਇਹ ਦੱਸਿਆ ਜਾਵੇ ਕਿ ਇੰਨੀ ਮਿਹਨਤ ਕਰਕੇ ਫੜੇ ਦੁਸ਼ਮਣ ਨੂੰ ਰਾਜਾ ਆਪਣੇ ਸਾਹਮਣੇ ਬਿਠਾ ਕੇ ਪ੍ਰਸ਼ੰਸਾ ਕਰੇ, ਇਹ ਮੈਨੂੰ ਬੜਾ ਅਜੀਬ ਜਿਹਾ ਲੱਗਦਾ ਹੈ। ਜੇ ਮੈਂ ਬਹਾਦਰ ਹਾਂ, ਚੰਗਾ ਮਨੁੱਖ ਹਾਂ, ਫਿਰ ਮੇਰੇ ਨਾਲ ਜੰਗ ਕਿਉਂ ਲੜੀ ਤੁਸੀਂ? ਮੇਰੀ ਗ੍ਰਿਫਤਾਰੀ ਫਿਰ ਕਿਉਂ ਕੀਤੀ? ਰਾਜਾ ਬੋਲਿਆ, ਸ਼ਮੀਲ, ਮੈਂ ਚਾਹੁੰਦਾ ਹਾਂ ਕਿ ਤੂੰ ਸਾਡੀ ਫੌਜ ਦਾ ਵੱਡਾ ਅਫਸਰ ਬਣਨਾ ਸਵੀਕਾਰ ਕਰ ਲਵੇਂ। ਤੂੰ ਬਹੁਤ ਬਹਾਦਰ ਯੋਧਾ ਹੈ, ਤੂੰ ਬਹੁਤ ਸਮਝਦਾਰ ਨੌਜਵਾਨ ਹੈ। ਸ਼ਮੀਲ ਬੋਲਿਆ, ਸ਼ੁਕਰੀਆ ਤੁਹਾਡੀ ਇਸ ਪੇਸ਼ਕਸ਼ ਲਈ। ਜਿਵੇਂ ਮੇਰੇ ਦੇਸ਼ ਦੇ ਹੋਰ ਫੌਜੀਆਂ ਨੂੰ ਮਰਨ ਮਾਰਨ ਲਈ ਭੇਜਿਆ ਹੈ, ਇਸੇ ਤਰ੍ਹਾਂ ਆਪਣੀ ਫੌਜ ਦਾ ਕਮਾਂਡਰ ਬਣਾ ਕੇ ਮੈਨੂੰ ਵੀ ਨਿਹੱਥੇ ਸ਼ਹਿਰੀਆਂ ਦਾ ਘਾਣ ਕਰਨ ਲਈ ਭੇਜਿਆ ਕਰੋਗੇ। ਜੋ ਪਾਪ ਕਰਮ ਤੁਹਾਡੀ ਫੌਜ ਨੇ ਕੀਤੇ ਹਨ, ਮੈਂ ਉਸ ਦਾ ਹਿੱਸੇਦਾਰ ਨਹੀਂ ਬਣਾਂਗਾ। ਰਾਜਾ ਬੋਲਿਆ, ਸ਼ਮੀਲ, ਤੂੰ ਦਾਗਿਸਤਾਨ ਤੋਂ ਚੱਲ ਕੇ ਇੱਥੇ ਕਿੰਨੇ ਮਹੀਨਿਆਂ ਵਿੱਚ ਪਹੁੰਚਿਆ ਹੈ? ਸ਼ਮੀਲ ਕਹਿਣ ਲੱਗਿਆ, ਕਰੀਬ 2 ਮਹੀਨਿਆਂ ਵਿੱਚ।
ਰਾਜਾ ਬੋਲਿਆ, ਤੈਨੂੰ ਪਤਾ ਲੱਗ ਗਿਆ ਹੈ ਨਾ ਮੇਰਾ ਰਾਜ ਕਿੰਨੀ ਦੂਰ ਤੱਕ ਫੈਲਿਆ ਹੋਇਆ ਹੈ? ਤੂੰ ਬਹੁਤ ਨਾਸਮਝ ਹੈ ਜੋ ਮੇਰੇ ਨਾਲ ਤੂੰ ਜੰਗ ਛੇੜ ਲਈ ਹੈ। ਸ਼ਮੀਲ ਆਖਣ ਲੱਗਿਆ, ਤੁਹਾਡਾ ਦੇਸ਼ ਹੈ ਤਾਂ ਬਹੁਤ ਵੱਡਾ, ਪਰ ਸਾਰਾ ਉੱਜੜਿਆ ਹੋਇਆ ਦੇਸ਼ ਹੈ। ਮੈਂ 2 ਮਹੀਨੇ ਤੋਂ ਸਾਰੇ ਰਾਹ ਵੇਖਦਾ ਆਇਆ ਹਾਂ। ਲੋਕੀ ਉਦਾਸ ਹਨ, ਡਰੇ ਹੋਏ ਹਨ, ਗਰੀਬ ਹਨ, ਬਿਮਾਰੀਆਂ ਹਨ। ਤੇਰਾ ਵੱਡਾ ਦੇਸ਼ ਉੱਜੜ ਚੁੱਕਿਆ ਹੈ। ਜ਼ਾਰ ਆਖਣ ਲੱਗਿਆ, ਸ਼ਮੀਲ, ਤੂੰ ਬਹੁਤ ਨਾਸਮਝ ਹੈ। ਜਿਸ ਦੇਸ਼ ਦੀ ਆਜ਼ਾਦੀ ਲਈ ਤੂੰ ਮਰਨ ਮਾਰਨ 'ਤੇ ਉਤਰਿਆ ਹੋਇਆ ਹੈ, ਉੱਥੇ ਕੀ ਪੈਦਾ ਹੁੰਦਾ ਹੈ? ਕੁਝ ਵੀ ਨਹੀਂ। ਉੱਥੇ ਪਹਾੜ ਹਨ, ਜੰਗਲ ਹਨ। ਉੱਥੇ ਇਲਾਕੇ ਦੀਆਂ ਆਪਣੀਆਂ ਲੋੜਾਂ ਵਾਸਤੇ ਵੀ ਪੂਰਾ ਅਨਾਜ ਪੈਦਾ ਨਹੀਂ ਹੁੰਦਾ। ਉਸ ਭੁੱਖੇ ਨੰਗੇ ਦੇਸ਼ ਲਈ ਆਜ਼ਾਦੀ ਲੈ ਕੇ ਤੂੰ ਕੀ ਕਰੇਂਗਾ? ਸ਼ਮੀਲ ਆਖਣ ਲੱਗਿਆ, ਜ਼ਾਰ ਸਾਹਿਬ, ਮੈਂ ਮੂਰਖ ਨਹੀਂ ਹਾਂ, ਮੂਰਖ ਤਾਂ ਤੂੰ ਹੈ। ਤੇਰੇ ਕੋਲ ਕਿੰਨਾ ਵੱਡਾ ਦੇਸ਼ ਪਹਿਲਾਂ ਹੀ ਮੌਜੂਦ ਹੈ, ਤੇਰਾ ਉਸ ਨਾਲ ਢਿੱਡ ਨਹੀਂ ਭਰਿਆ। ਜੇ ਮੇਰੇ ਦੇਸ਼ ਦੀ ਗਰੀਬੀ ਤੇ ਮੰਦਹਾਲੀ ਦਾ ਤੈਨੂੰ ਪਤਾ ਹੈ, ਫਿਰ ਕਿਉਂ ਫੌਜਾਂ ਚਾੜ੍ਹ ਕੇ ਉਸ ਦੇਸ਼ ਦੇ ਲੋਕਾਂ ਨੂੰ ਕਤਲ ਕਰਵਾਉਂਦਾ ਹੈ? ਤੇਰੇ ਕੋਲ ਤਾਂ ਪਹਿਲਾਂ ਹੀ ਬਹੁਤ ਵੱਡਾ ਦੇਸ਼ ਹੈ, ਸਾਡੇ ਕੋਲ ਸਾਡਾ ਛੋਟਾ ਜਿਹਾ ਦੇਸ਼ ਰਹਿ ਜਾਣ ਦੇ। ਉਂਝ ਬਦਹਾਲੀ ਵਿੱਚ ਸਿਰਫ ਮੇਰਾ ਦਾਗਿਸਤਾਨ ਹੀ ਨਹੀਂ ਹੈ, ਸਾਰੇ ਬੰਨੇ ਬਦਹਾਲੀ ਹੈ, ਭੁੱਖਮਰੀ ਹੈ। ਮੇਰੇ ਦੇਸ਼ 'ਤੇ ਕਬਜ਼ਾ ਕਰਕੇ ਦੇਸ਼ ਵਾਸੀਆਂ ਨੂੰ ਰੱਜਵੀਂ ਰੋਟੀ ਨਹੀਂ ਮਿਲ ਜਾਵੇਗੀ। ਤੁਹਾਡੇ ਵਰਗੇ ਖੁਦਗਰਜ਼ ਤੇ ਅਯਾਸ਼ ਹਾਕਮ ਹੀ ਲੋਕਾਂ ਦੀ ਬਰਬਾਦੀ ਲਈ ਜ਼ਿੰਮੇਵਾਰ ਹੋਇਆ ਕਰਦੇ ਨੇ। ਜਦੋਂ ਕੋਈ ਪੇਸ਼ ਨਾ ਗਈ, ਲਾਲਚ ਅਤੇ ਡਰ ਵਰਗੇ ਹਥਿਆਰ ਵੀ ਕਾਰਗਰ ਸਾਬਤ ਨਾ ਹੋਏ, ਉੱਤੋਂ ਪਿਆਰ ਭਰੇ ਵਰਤਾਓ ਵਿੱਚ ਵੀ ਸ਼ਮੀਲ ਵਿੱਚ ਕੋਈ ਤਬਦੀਲੀ ਨਾ ਆਈ, ਤਾਂ ਸਾਰੇ ਅਫਸਰਾਂ ਦੇ ਸਾਹਮਣੇ ਰਾਜਾ ਕਿਵੇਂ ਆਪਣੀ ਬੇਇੱਜ਼ਤੀ ਬਰਦਾਸ਼ਤ ਕਰੇ? ਅੰਤ 2 ਦਿਨ ਹੋਰ ਸੋਚਣ ਲਈ ਦੇ ਕੇ ਸ਼ਮੀਲ ਨੂੰ ਜੇਲ੍ਹ ਵਿੱਚ ਭੇਜ ਦਿੱਤਾ। 2 ਦਿਨਾਂ ਤੋਂ ਬਾਅਦ ਫਾਂਸੀ ਦਾ ਹੁਕਮ ਸੁਣਾ ਦਿੱਤਾ। ਮਹਾਨ ਜੰਗਬਾਜ਼, ਦਲੇਰ ਅਤੇ ਹਾਜ਼ਰ ਜਵਾਬ ਬੱਬਰ ਸ਼ੇਰ ਨੂੰ ਫਾਂਸੀ 'ਤੇ ਲਟਕਾ ਦਿੱਤਾ ਗਿਆ। ਪਿੱਛੇ ਦਾਗਿਸਤਾਨ ਵਿੱਚ ਚਰਚਾ ਜ਼ੋਰਾਂ 'ਤੇ ਸੀ ਕਿ ਸ਼ਮੀਲ ਨੂੰ ਫੜਾਉਣ ਲਈ ਕਿਹਨੇ ਦੱਸ ਪਾਈ ਸੀ? ਸਾਡੇ ਦੇਸ਼ ਦਾ ਕੌਣ ਬੰਦਾ ਗੱਦਾਰੀ ਕਰ ਗਿਆ? ਜਿਸ ਖੁਦਗਰਜ਼ ਬੰਦੇ ਨੇ ਸ਼ਮੀਲ ਨੂੰ ਫੜਾਇਆ ਸੀ, 2-3 ਮਹੀਨਿਆਂ ਤੱਕ ਉਹ ਘਰ ਨਹੀਂ ਆਇਆ। ਜਦੋਂ ਗੱਲ ਠੰਡੀ ਹੋਈ ਮਹਿਸੂਸ ਕੀਤੀ ਤਾਂ ਘਰ ਆ ਪਹੁੰਚਿਆ।
ਇੱਕ ਪੁਰਾਣੇ ਜਿਹੇ ਕੱਪੜੇ ਵਿੱਚੋਂ ਕੋਈ ਚੀਜ਼ ਕੱਢੀ। ਪਤਨੀ, ਮਾਂ, ਪਿਤਾ, ਭਰਾ, ਭੈਣਾਂ ਤੇ ਬੱਚਿਆਂ ਨੂੰ ਇਕੱਠੇ ਕਰਕੇ ਆਖਣ ਲੱਗਾ, ਆਓ ਸਾਰੇ ਮੇਰੇ ਕੋਲ, ਮੈਂ ਇੱਕ ਬੜੀ ਕੀਮਤੀ ਚੀਜ਼ ਲੱਭ ਕੇ ਲਿਆਇਆ ਹਾਂ। ਗੱਲ ਨਾ ਕਰਨੀ ਕਿਸੇ ਨਾਲ। 5 ਸੇਰ ਸੋਨਾ ਹੈ, ਸਾਡੀ ਸਾਰੀ ਗਰੀਬੀ ਮੁੱਕ ਜਾਵੇਗੀ। ਇਸ ਦੇ ਪਿਤਾ ਨੇ ਮਜ਼ਬੂਤੀ ਨਾਲ ਪੁੱਤਰ ਦੀ ਬਾਂਹ ਫੜ ਲਈ। ਉਸਨੇ ਛੋਟੇ ਬਾਲਕ ਦੇ ਸਿਰ ਤੇ ਹੱਥ ਰਖਵਾ ਕੇ ਸਖਤ ਲਹਿਜੇ ਵਿੱਚ ਪਿਤਾ ਆਖਣ ਲੱਗਾ, ਸੱਚ ਦੱਸ, ਇਹ ਸੋਨਾ ਕਿੱਥੋਂ ਲਿਆਂਦਾ ਹੈ, ਵਰਨਾ ਸਾਥੋਂ ਬੁਰਾ ਕੋਈ ਨਹੀਂ। ਸੋਨਾ ਲਿਆਉਣ ਵਾਲੇ ਦੀ ਜ਼ੁਬਾਨ ਥਥਲਾ ਗਈ, ਸਰੀਰ ਕੰਬਣ ਲੱਗ ਪਿਆ। ਪਿਤਾ ਨੇ ਫਿਰ ਸਖਤੀ ਨਾਲ ਆਖਿਆ, ਓਏ ਤੂੰ ਮੇਰਾ ਪੁੱਤਰ ਨਹੀਂ, ਤੂੰ ਸਾਡੇ ਘਰ ਵਿੱਚ ਗੰਦੀ ਔਲਾਦ ਜੰਮ ਪਿਆ। ਆਹ ਸੋਨਾ ਤੂੰ ਸ਼ਮੀਲ ਨੂੰ ਗ੍ਰਿਫਤਾਰ ਕਰਵਾ ਕੇ ਇਨਾਮ ਦੇ ਵਜੋਂ ਸਰਕਾਰ ਤੋਂ ਪ੍ਰਾਪਤ ਕੀਤਾ ਹੈ। ਤੂੰ ਮਰ ਕਿਉਂ ਨਾ ਗਿਆ ਇਹੋ ਜਿਹਾ ਪਾਪੀ? ਤੂੰ ਮੇਰਾ ਪੁੱਤਰ ਨਹੀਂ ਹੋ ਸਕਦਾ। ਮੇਰਾ ਅਸਲੀ ਪੁੱਤਰ ਸ਼ਮੀਲ ਸੀ, ਜੋ ਆਪਣੇ ਦੇਸ਼ ਲਈ ਜਾਨ ਦੀ ਬਾਜੀ ਲਾ ਗਿਆ। ਨਿਕਲ ਜਾ ਮੇਰੇ ਘਰੋਂ, ਇਸੇ ਵਕਤ ਨਿਕਲ ਜਾ। ਮੁੰਡਾ ਸੁੰਨ ਹੋਇਆ ਥਾਏਂ ਬੈਠਾ ਰਿਹਾ। ਪਿਓ ਉਸਦਾ ਛੱਤ ਤੇ ਚੜ੍ਹ ਗਿਆ ਤੇ ਉੱਚੀ ਆਵਾਜ਼ ਵਿੱਚ ਬੋਲਣ ਲੱਗ ਪਿਆ, ਓ ਮੇਰੇ ਭਰਾਵੋ, ਓ ਪਿੰਡ ਦੇ ਲੋਕੋ, ਇੱਟਾਂ ਵੱਟੇ ਡਾਂਗਾਂ ਸੋਟੇ ਲੈ ਕੇ ਆਓ। ਮੇਰੇ ਘਰ ਵਿੱਚ ਮਹਾਨ ਯੋਧੇ ਸ਼ਮੀਲ ਦਾ ਕਾਤਲ ਬੈਠਾ। ਓ ਲੋਕੋ ਆਓ, ਉਸ ਨੂੰ ਕੀਤੇ ਪਾਪਾਂ ਦੀ ਸਜ਼ਾ ਦੇ ਦਈਏ। ਪਿੰਡ ਦੇ ਕਈ ਸਾਰੇ ਨੌਜਵਾਨ ਬਜ਼ੁਰਗ ਹਥਿਆਰ ਚੁੱਕ ਕੇ ਆ ਪਏ। ਪਿਤਾ ਦੇ ਆਖਣ ਤੇ ਉਸ ਦੁਸ਼ਟ ਨੂੰ ਬਾਹਰ ਧੂ ਲਿਆ, ਜਿਸ ਦੇ ਹੱਥ ਵਿੱਚ ਜੋ ਸੀ ਉਹੀ ਮਾਰਦੇ ਗਏ। ਦੇਰ ਤੱਕ ਇੱਟਾਂ ਵੱਟੇ ਪੈਂਦੇ ਰਹੇ। ਉਸ ਦੀ ਮਾਂ, ਪਤਨੀ, ਭੈਣਾਂ ਅਤੇ ਬੱਚੇ ਬਿੱਟ-ਬਿੱਟ ਤੱਕਦੇ ਰਹਿ ਗਏ। ਪਿਤਾ ਨੇ 5 ਸੇਰ ਸੋਨਾ ਪਿੰਡ ਦੇ ਮੁਖੀਏ ਨੂੰ ਫੜਾ ਦਿੱਤਾ ਤੇ ਆਖਿਆ, ਜੇ ਤੁਸੀਂ ਠੀਕ ਸਮਝੋ ਤਾਂ ਇਸ ਨੂੰ ਪਿੰਡ ਦੀ ਭਲਾਈ ਵਾਸਤੇ ਵਰਤ ਲੈਣਾ, ਜੇ ਨਹੀਂ ਤਾਂ ਆਪਾਂ ਸਾਰੇ ਇਸ ਨੂੰ ਦਰਿਆ ਵਿੱਚ ਸੁੱਟ ਦੇਵਾਂਗੇ। ਆਪਣੇ ਪੁੱਤਰ ਨੂੰ ਤਸੀਹੇ ਝੱਲਦਿਆਂ ਪਿਤਾ ਨੇ ਖੁਦ ਵੇਖਿਆ, ਜਦੋਂ ਤੱਕ ਕਿ ਉਸ ਦੀ ਮੌਤ ਨਾ ਹੋ ਗਈ। ਦਾਗਸਤਾਨ ਵਿੱਚ ਜਿੰਨਾ ਸ਼ਮੀਲ ਦਾ ਅੱਜ ਤੱਕ ਸਤਿਕਾਰ ਚੱਲਿਆ ਆ ਰਿਹਾ ਹੈ, ਉਤਨਾ ਹੀ ਇਸ ਬਜ਼ੁਰਗ ਬਾਪੂ ਦਾ ਸਤਿਕਾਰ ਹੁੰਦਾ ਆ ਰਿਹਾ ਹੈ। ਸਦੀਆਂ ਤੱਕ ਅਜਿਹੇ ਕਾਰਨਾਮਿਆਂ ਨੂੰ ਭੁਲਾਇਆ ਨਹੀਂ ਜਾ ਸਕਦਾ। ਉਸ ਛੋਟੇ ਜਿਹੇ ਦੇਸ਼ ਦਾਗਸਤਾਨ ਦਾ ਹਰ ਬੱਚਾ ਬੱਚਾ, ਬੁੱਢਾ, ਨੌਜਵਾਨ ਅਤੇ ਬੀਬੀਆਂ ਭੈਣਾਂ ਉਸ ਨੂੰ ਦੇਵਤਿਆਂ ਵਾਂਗ ਪੂਜਦੀਆਂ ਨੇ, ਜਿਨ੍ਹਾਂ ਨੇ ਆਪਣੇ ਲੋਕਾਂ ਵਾਸਤੇ ਏਡਾ ਵੱਡਾ ਕਾਰਨਾਮਾ ਕਰ ਵਿਖਾਇਆ। ਉਹ ਸ਼ਮੀਲ ਉਹਨਾਂ ਦੇ ਦਿਲਾਂ ਦੀ ਧੜਕਣ ਬਣ ਗਿਆ।
ਗੁਰੂ ਪਾਤਸ਼ਾਹ ਫਰਮਾਨ ਕਰਦੇ ਨੇ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬੂ ਨ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬੂ ਨ ਛਾਡੈ ਖੇਤ। ਪੰਨਾ 1105। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।